ਇੱਕ ਆ ਵੀਡੀਓ ਦੇਖੋ ਮੇਰੇ ਭਰਾ।
ਕਿਸਾਨ ਵਾਸਤੇ ਪੰਜਾਬ ਦਾ ਕਰਜ਼ਾ ਇੰਨੇ ਚਿਰ ਦਾ ਕੰਮ, ਉਹਨੂੰ ਕੀ ਔਖਾ ਹੈ 5 ਲੱਖ ਕਰੋੜ ਰੁਪਈਆ ਦੇਣਾ? ਵੀ ਕਦੇ ਇਹਨਾਂ ਨੇ ਸਿੱਧਾ ਕੰਮ ਕਰਨਾ ਹੀ ਨਹੀਂ। ਕਦੇ ਕਿਸੇ ਨੇ ਕਿਹਾ ਬਾਈ ਜੀ ਵਧਾਈਆਂ? ਉੱਪਰ ਦੀ ਮਨਮੋਹਨ ਸਿੰਘ ਵਰਗੇ ਹਸਤੀਆਂ ਤੇ, ਬੰਗਾ ਸਾਹਿਬ ਵਰਗੀਆਂ ਹਸਤੀਆਂ ਤੇ, ਉਹਨਾਂ ਦੀ ਪੱਗ ਤੇ ਮਤਲਬ ਕਿ ਕਮੈਂਟ ਕਰਦੇ ਨੇ ਲੋਕ।
ਤਕਰੀਬਨ ਸਾਰਿਆਂ ਨੇ ਵੀਡੀਓ ਦੇਖ ਲੈਤੀ ਹੋਣੀ ਆ। ਤੇ ਮੇਰੇ ਭਰਾ, ਮੈਂ ਇੱਕ ਇਹ ਵੀਰ ਨੂੰ ਉੱਤਰ ਵੀ ਦੇਣਾ ਤੇ ਪ੍ਰਸ਼ਨ ਵੀ ਕਰਨਾ ਚਾਹੁੰਦਾ। ਤੇ ਉੱਤਰ ਤਾਂ ਇਹ ਵੀਰ ਨੇ ਆਖਿਆ ਵੀ ਪੱਗ ਦਿਸ ਜਾਂਦੀ ਆ ਲੋਕਾਂ ਨੂੰ। ਪੱਗ ਤਾਂ ਭਾਈ KPS Gill ਦੀ ਬੰਨ੍ਹੀ ਸੀ, ਬਿੱਟੇ ਦੀ ਬੰਨ੍ਹੀ ਸੀ, ਮੰਡ ਦੀ ਬੰਨ੍ਹੀ ਆ, ਹੋਰ ਵੀ ਬੜੇ ਭਰਾਵਾਂ ਦੇ ਬੰਨ੍ਹੀ ਆ। ਠੀਕ ਆ, ਅਸੀਂ ਪੱਗ ਨੂੰ ਮਾੜਾ ਨਹੀਂ ਕਹਿੰਦੇ, ਪੱਗ ਦੇ ਬੰਨ੍ਹੀ ਦੇ ਵਿੱਚ ਵੀ ਬੰਦਾ ਵੀ ਮਾੜਾ ਹੋ ਸਕਦਾ ਹੈਗਾ। ਇੱਕ ਵੀਰ ਮੇਰਿਆ, ਤੂੰ ਪੜ੍ਹਿਆ ਲਿਖਿਆ ਹੈਗਾ, ਤੂੰ ਟੁਚਕੀ ਮਾਰ ਕੇ ਕਹਿ ਤਾ ਵੀ ਇੰਨੇ ਚਿਰ ਚ ਕਰਜ਼ਾ ਲਹਿ ਜੂਗਾ। ਚੁਟਕੀ ਤਾਂ ਬੀਬਾ ਅਨਮੋਲ ਨੇ ਵੀ ਮਾਰੀ ਸੀਗੀ, MSP ਐ ਆ ਜੂਗੀ। ਮੇਰਾ ਵੀਰ, ਤੂੰ ਪੜ੍ਹਿਆ ਲਿਖਿਆ, ਤੇਰੀ ਹਰ ਇੱਕ ਗੱਲ ਦੇ ਵਿੱਚ ਤੂੰ ਕਰਾਚੂਲੇਟ ਨੂੰ ਵੀ ਕਾਂਗੋ ਕਹਿਣਾ ਹੈਗਾ। ਹਰ ਇੱਕ ਇਹ ਚੀਜ਼ ਦੇ ਵਿੱਚ ਤੇਰੇ ਅੰਗਰੇਜ਼ੀ ਹੁੰਦੀ ਆ ਵੀਰ ਮੇਰਿਆ, ਇੰਗਲਿਸ਼ ਹੁੰਦੀ, ਤੂੰ ਪੜ੍ਹਿਆ ਲਿਖਿਆ ਇਨਸਾਨ ਆ। ਤੂੰ ਗੈਟ ਬਾਰੇ ਦੱਸ ਵੀ ਗੈਟ ਕੀ ਆ, ਗੈਟ ਕਦੋਂ ਬਣਾਇਆ ਗਿਆ, ਕਿਹਨੇ ਗੈਟ ਦੇ ਉੱਤੇ ਸਾਈਨ ਕਰੇ, WTO ਕੀ ਆ, ਗੈਟ ਦੇ ਵਿੱਚੋਂ ਕੀ ਸਮਝੌਤੇ ਹੋਏ ਆ, ਕੀ ਨਿਕਲੇ ਆ, WTO ਦੇ ਵਿੱਚ ਕੀ ਆ। ਜਿਹੜੇ ਆਪਾਂ ਕਹਿੰਦੇ ਵਰਲਡ ਬੈਂਕ ਤੇ ਰੁਪਈਆ ਐ ਆ ਜੂਗਾ, ਵੀ ਵਰਲਡ ਬੈਂਕ ਕੋਲੇ ਆਪਣਾ ਕੀ ਗਹਿਣੇ ਆ। ਮੇਰਾ ਵੀਰ ਮੇਰੇ, ਉਹ ਕਿਸਾਨਾਂ ਦੀ ਗੱਲ ਵੀ ਕਰ ਲਿਆ ਕਰੋ। ਜਿਹੜਾ ਵੀਰ ਪ੍ਰਸ਼ਨ ਦਿੱਤਾ ਵੀ ਗੈਟ ਕੀ ਆ, ਗੈਟ ਤੇ WTO ਬਾਰੇ ਵੀਡੀਓ ਪਾ ਕੇ ਜਵਾਬ ਦੇ ਮੇਰਾ ਭਰਾ, ਤੇ ਨਹੀਂ ਫਿਰ ਧਰਨੇ ਚ ਆਈਂ, ਮੋਰਚੇ ਚ, ਇੱਥੇ ਦੱਸਣਗੇ ਤੈਨੂੰ ਕਿਸਾਨ ਕੀ ਆ।